ਅਸੀਂ ਮੈਡੀਸਿਨ ਦੇ ਰਹੇ ਹਾਂ ਸਾ ਤੇ ਉਧਰੋਂ ਲੋਕ ਵਿਕਤੀ ਆਏ ਤੇ ਉਹਨਾਂ ਗੋੜੀਆਂ ਚੁੱਕੀਆਂ ਕਿੱਥੇ ਕਿੱਥੇ ਵਜੇ ਤੋਂ ਬੋਲੀ ਉਂਧਰ ਸਾਹ ਦੇ ਬਾਹਰ ਦੇ ਵੱਜੀ ਜੇ ਇੱਕ ਪੇੜ ਤੇ ਹਾਂਜੀ ਇਹਨਾਂ ਪੰਜ ਹਜ਼ਾਰ ਕਿਤੇ ਦੋ ਉਹਨਾਂ ਦੇ ਮੈਸੇਜ ਪਹਿਲਾਂ ਇਹਨਾਂ ਛੱਡ ਪਰ ਪਾਈਆਂ ਸੀ ਹਾਂਜੀ ਛੱਡ ਤਾਂ ਸੀ ਪਹਿਲਾਂ ਉਹ ਗੋੜੀ ਗੱਲੀ ਹਾਂਜੀ ਬਾਹਰ ਚ ਲਈ ਗੋੜੀਆਂ ਇਹਨਾਂ ਬੁੱਕ ਕੰਪਲੇਨਟ ਕੀਤੀ ਹੈ ਹਾਂਜੀ ਬੁੱਕ ਕੰਪਲੇਨਟ ਕਰ ਰਹੇ ਨੇ ਕਾਰਵਾਈ ਹਾਂਜੀ ਹੁੰਦੀ ਏ ਕਾਰਵਾਈ ਤੇ ਭਾਈ ਅਸੀਂ ਤਾਂ ਇੱਥੇ ਕੰਮ ਕਰਦੇ ਵੇ ਅਸੀਂ ਮੈਂ ਉਹ ਲੈਬ ਦਾ ਕੰਮ ਕਰਦਾ ਸੀ ਤੇ ਉਹ ਦੋ ਤਿੰਨ ਜਣੇ ਆਏ ਪਹਿਲਾਂ ਹੀ ਅੰਦਰ ਸਾਰਾ ਕੁਝ ਵੇਖ ਕੇ ਗਏ ਨੇ ਓਕੇ ਦੇ ਅੰਦਰ ਤੇ ਡਾਕਟਰ ਸਾਹਿਬ ਨੂੰ ਲੱਭਦੇ ਪਏ ਸੀ ਮੁਰਕੇ ਚਾਹੰਕ ਡਾਕਟਰ ਸਾਹਿਬ ਆ ਗਏ ਅੰਦਰ ਡਾਕਟਰ ਸਟੋਰ ਤੇ ਤੇ ਉਧਰੋਂ ਉਹਨਾਂ ਵੀ ਫਿਰ ਰੋਲ-ਵਾਲ ਕੱਢ ਕੇ ਤੇ ਗੋਲਣੀ ਚਲਾਤੀ ਹਾਂ ਹਾਂਜੀ ਕਿੰਨੇ ਜਾਣੇ ਸੀ ਤਿੰਨ ਜਾਣੇ ਸੀ ਇੱਕ ਬਾਹਰ ਸੀ ਕੋਈ ਨੇ ਅੰਦਰ ਆਈ ਦੋ ਜਾਣੇ ਅੰਦਰ ਆ ਸੀ ਹਾਂਜੀ ਕਿੱਥੇ ਕਿੱਥੇ ਲੱਗੀ ਗੋਲਣੀ ਵਾਧ ਲੱਗੀਆਂ ਜੇ ਇੱਕ ਪੇੜ ਤੇ ਲੱਗੀ ਜੇ ਕੀ ਹਾਲ ਤੇ ਹੁਣ ਨੱਟ ਸੰਗ ਠੀਕ ਨਹੀਂ ਹੁਣ ਦਦਾਂ ਉਹਦੀ ਸੀਸੀਟੀਵੀ ਫੋਟੇ ਜਾਏਗੀ ਹਾਂਜੀ ਹੈਗੀ ਉਤੋਂ ਤੇ ਚੱਲਿਆ ਸੀ ਭੋਗ ਵਾਲੇ ਘਰ ਪਤਾ ਨਹੀਂ ਮੰਗਰੋਂ ਇਹ ਮੁੰਡੇ ਆਏ ਨੇ ਦੋ ਤਿੰਨ ਜਾਣੇ ਤੇ ਉਹ ਪਹਿਲਾਂ ਦਵਾਈ ਮੰਗਦੇ ਆ ਦਵਾਈ ਲੈ ਕੇ ਤੇ ਮੁੜ ਕੇ ਉਹਨਾਂ ਨੇ ਗੋਲੀਆਂ ਮਾਰ ਦਿੱਤੀਆਂ ਅਹੀਂ ਤੇ ਘਰ ਆ ਉਨੇ ਪੈਸੇ ਪੁੱਛੀ ਮੰਗੀ ਸੀ ਪਹਿਲਾਂ ਤੁਹਾਡੇ ਕੋਲ ਨਹੀਂ ਪੁੱਤ ਇਹ ਕਹਿੰਦੇ ਨੇ ਪੈਸੇ ਮੰਗਦੇ ਪਰ ਉਹ ਵੀ ਹੁੰਦੀ ਟੋਪੀ ਦੀ ਕਾਰ ਆਉਂਦੀ ਓਹ ਨਾ ਆਉਂਦਾ ਸੀ ਤੁਹਾਨੂੰ ਵੀ ਪੈਸੇ ਦੀ ਹੈ ਜੀ ਬਹੁਤ ਪਹਿਲਾਂ ਆਉਂਦੇ ਹੀ ਤੇ ਮੁੜ ਕੇ ਤੇ ਕੋਈ ਗੱਲ ਨਹੀਂ ਹੁਣ ਤੇ ਕਹਿੰਦੇ ਪੈਸੇ 100 100 ਬੜਾ ਹੋ ਗਿਆ ਇਹ ਪੈਸੇ ਮੰਗਦੇ ਪਰ ਨਹੀਂ 50 ਫਰੇ ਕਿੰਨਾ ਮੰਗਦੇ ਬੋਲੀ ਵੀ ਚੱਲੀ ਸੀ ਨਾ ਕੱarde ਬਾਰ ਹਾਂਜੀ ਚੱਲੀ ਅੱਗੇ ਵੀ ਚਲਾਈ ਹਾਂਜੀ ਬੋਲੀ ਵੀ ਚੱਲੀ ਸੀ ਹਾਂਜੀ ਉਹਦੇ ਪੂਲ ਸਾਈਜ਼ ਸੀ ਹਾਂਜੀ ਆਈ ਆਹ ਵੇ ਕਿੱਤੀ ਬੋਖਣੀ ਕੋਈ ਹਾਂਜੀ ਕਾਰਵਾਈ ਤਾਂ ਬਚੈਰੀ ਕਰਨ ਰਹੀ ਪਰ ਹੁਣ ਇਸ ਡੁੱਟੀ ਦਿੱਤੀ ਤੁਹਾਨੂੰ ਹਾਂਜੀ ਗਰਮਨ ਦਿੱਤੇ ਦਿੱਤਾ ਹੈ ਅਜੇ ਗਰਮਨ ਨਹੀਂ ਹੈ ਅੱਜ ਨਹੀਂ ਮੇਰੇ ਕੋਲ ਪਤਾ ਨਹੀਂ ਆਇਆ ਨਹੀਂ ਘਰੇ ਇਹਨੇ ਇਹਨੇ ਮੁੰਡਾ ਆਇਆ ਸੀ ਤਿੰਨ ਨੇ ਇੱਕ ਬਾਹਰ ਹੀ ਤੇ ਦੋ ਨੇ ਗੋਲੀ ਚਲਾਈ ਫਿਰ ਦੋ ਆਏ ਅੰਧਮੰਗੀ ਕਰਦੇ ਕਿ ਇਨਸਾਫ ਨਹੀਂ ਦੇਗਾ ਮੈਂ ਕਹਿੰਦਾ ਪਾ ਜੀ ਅਸੀਂ ਤੇ ਕੀ ਕਰਨੀ ਹੈ ਅਸੀਂ ਤਾਂ ਨਹੀਂ ਆਪੇ ਬੱਚਿਆਂ ਦੀ ਚਲੇ ਹੋਈ ਆ ਪਈ ਮਹਾਰਾਜ ਸੁੱਖ ਰੱਖੇ ਔਰ ਮੰਗਾ ਹਾਂ ਕਾਦੀ ਮੰਗਣੀ ਇਹ ਇੱਥੇ ਪਈ ਤਾਂ ਅੱਜ ਕਿਉਂ ਗਿਆਗਾ ਤਾਂ ਸਰਕਾਰ ਨੇ ਤਾਂ ਸਕੋਟੀ ਨਹੀਂ ਦਿੱਤੀ ਸਕੋਟੀ ਤਾਂ ਨਾ ਦਿੱਤੀ ਆ ਲੋੜ ਪਣਾ ਚਾਹੀਦੀ ਅੱਜ ਆਏ ਨਹੀਂ ਇਹਨਾਂ ਨਾਲ ਤੁਸੀਂ ਇੱਕ ਵੀ ਹੀ ਜੇ 1:00 ਵਜੇ 1:00 ਵਜੇ ਅੱਜ ਕਰੀਬ 1:00 ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਡਾਕਟਰ ਕੁਲਵਿੰਦਰ ਸਿੰਘ ਭੰਗੂ ਜਿਹੜਾ ਦਾਪਨ ਬੋਸ ਵਾਲਾ ਸੁਧਾਰਲੇ ਦੋਨ 36 ਵਿਅਕਤੀ ਜਿਹੜੇ ਆ ਉਹ ਆਏ ਨੇ ਦਵਾਈ ਦਾ ਬਹਾਨਾ ਲਾ ਕੇ ਤੇ ਦਵਾਈ ਮੰਗੀ ਤੋਂ ਬਾਅਦ 150 ਗੋਲੀਆਂ ਮਾਰ ਕੇ ਤੇ ਭਰਾ ਰੋ। ਇਹ ਗੋਲੀਆਂ ਵੇਚੀ। ਜਿਹਨਾਂ ਦਾ ਖਾਤਾ ਸੌਦਾ ਸੀ। ਤੇ ਹਾਲਤ ਉਹਨਾਂ ਦੀ ਕਿਤਰਾ ਨਹੀਂ ਸੀ। ਬਸ ਪ੍ਰਸ਼ਟਾ ਠੀਕ ਹੈ ਜੀ। ਕੋਈ ਸਿਸਟਮ ਥੋੜੇ ਸਾਹਮਣੇ ਆਈ। ਇਹ ਹੁਣ ਖੰਗਾਲਾਂਗੇ ਤਵਕੀਜ਼